ਸ਼ੌਂਕ ਨੂੰ ਜਾਨਲੇਵਾ ਬਣਾ ਦਿੰਦੇ ਆ ਕੁਝ ਲੋਕ। ਇਹ ਸ਼ਬਦ ਮੈਂ ਇਸ ਲਈ ਕਹੇ ਕਿ ਜਦੋਂ ਤੁਸੀਂ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਹੋ ਤਾਂ ਫਿਰ ਇਹ ਤੁਹਾਡਾ ਸ਼ੌਂਕ ਜਾਨਲੇਵਾ ਹੋ ਜਾਂਦਾ ਹੈ। ਕਈ ਬੇਜ਼ੁਬਾਨ ਪਸ਼ੂ ਪੰਛੀਆਂ ਦੀ ਜਾਨ ਲੈਂਦਾ ਹੈ, ਬਹੁਤ ਸਾਰੇ ਰਾਹਗੀਰਾਂ ਦੀ ਜਾਨ ਲੈਂਦਾ ਹੈ। ਜਿਹੜੀ ਚਾਈਨਾ ਡੋਰ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਸਰਕਾਰ ਵੱਲੋਂ ਵੀ, ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਆਦੇਸ਼ ਨੇ, ਪਰ ਅਫਸੋਸ ਕਿ ਪਟਿਆਲਾ ਸ਼ਹਿਰ ਦੇ ਵਿੱਚ ਅੱਜ ਵੀ ਇਹ ਡੋਰ ਵਿਕ ਰਹੀ ਹੈ।
ਪਰ ਡੇ 50 ਤੋਂ 100 ਬੰਦਾ ਪਰ ਚਾਈਨਾ ਡੋਰ ਮੰਗਣ ਆਉਂਦਾ ਹੈ।
ਬੱਚੇ ਆਉਂਦੇ ਆ, ਨੌਜਵਾਨ ਆਉਂਦੇ ਆ, ਕੌਣ ਆਉਂਦਾ?
ਉਹਨਾਂ ਦੇ ਮਾਪੇ ਆਉਂਦੇ ਆ ਕਿ ਸਾਡੇ ਬੱਚੇ ਨੂੰ ਚਾਈਨਾ ਡੋਰ ਦਿਓ, ਮਾਂ-ਬਾਪ।
ਇਹ ਸਭ ਤੋਂ ਸ਼ਰਮਨਾਕ ਗੱਲ ਇਹੀ ਹੈ ਜਿਹੜੀ ਹੁਣੇ ਇਹਨਾਂ ਨੇ ਕਹੀ, ਮਤਲਬ ਦੁਕਾਨਦਾਰ ਨੇ ਬੰਦ ਕਰਤੀ ਵੇਚਣੀ, ਆਨਲਾਈਨ ਵਿਕਣ ਲੱਗ
ਆਨਲਾਈਨ ਵਿਕਣ ਲੱਗ ਗਈ।
ਗਈ। ਕਿੱਥੋਂ ਬਣਦਾ ਇਹ? ਲੋਕਲ ਵੀ ਬਣਦਾ?
ਰਾਮਪੁਰ ਬਣਦਾ ਜੀ, ਯੂਪੀ ਦੇ ਵਿੱਚ ਸਾਰਾ ਮੁਸਲਿਮ ਹੱਥ ਦਾ ਕੰਮ ਹੈ ਜੀ, ਉੱਥੇ ਬਣਦਾ ਤੇ ਪੰਜਾਬ 'ਚ ਆਉਂਦਾ, ਫਿਰ ਸੇਲ ਹੁੰਦਾ ਲੋਹੜੀ ਤੇ ਆਪਣਾ ਬਸੰਤ ਲਈ ਸਪੈਸ਼ਲ।
ਜੀ ਜੀ। ਆਓ ਚੱਲਦੇ ਹਾਂ ਬਾਜ਼ਾਰ ਦੇ ਵਿੱਚ, ਇੱਕ ਖੁਲਾਸਾ ਤੁਹਾਨੂੰ ਕਰਦੇ ਹਾਂ ਜਿਹੜਾ ਦੱਸੂਗਾ ਵੀ ਦੁਕਾਨਦਾਰ ਤਾਂ ਸਿਰਫ ਬਦਨਾਮ ਹੈ, ਦੁਕਾਨਦਾਰ ਤਾਂ ਸਿਰਫ ਫਸਦਾ ਹੈ, ਮਾਲ ਕਿਸੇ ਹੋਰ ਪਾਸੋਂ ਆ ਰਿਹਾ। ਇਹ ਮੈਂ ਹੁਣ ਤੁਹਾਨੂੰ ਦਿਖਾਊਂਗਾ ਜੀ। ਮਾਂ-ਬਾਪ ਸਮਝਣ ਵੀ ਕਿਵੇਂ ਚੈੱਕ ਕਰੋਗੇ ਵੀ ਚਾਈਨਾ ਡੋਰ ਹੈ ਕਿ ਨਹੀਂ ਹੈ। ਦੁਕਾਨਦਾਰ ਹੈ ਕਰਕੇ ਦਿਖਾ ਰਹੇ।
ਤੋੜਨ ਦਾ ਵੀ ਕੁਛ ਨਹੀਂ ਲੋੜ, ਇਹਨੂੰ ਸਿਰਫ ਐਂ ਖੋਲੋ, ਐਂਟੀ ਕਲੋਕਵਾਈਜ਼ ਘੁਮਾਉਣਾ, ਜੇ ਤਾਂ ਕੋਟਨ ਹੋਏਗਾ ਇਹਦੀ ਇਕੱਲੀ ਇਕੱਲੀ ਚੀਜ਼ ਅਲੱਗ ਹੋ ਜੀ।
ਅੱਛਾ, ਇਹ ਤਾਂ ਬੜੀ ਈਜ਼ੀ ਟੁੱਟ ਗਈ ਹੈ। ਕਿੰਨੇ ਦਾ ਮਿਲ ਜੇਗਾ?
ਉਹ 800-900 ਦਾ।
ਉਹ ਯਾਰ 850 ਦਾ ਦਿੱਤਾ ਸੀ ਪਹਿਲਾਂ ਤਾਂ।
ਹਾਂ।
ਹਾਂ, ਚਾਹੀਦੇ ਆ, ਦੋ ਗੁੱਟ ਚਾਹੀਦੇ ਆ, ਦਵਾ ਦਿਓ। ਤੇ ਇਹ ਅਪਰਾਧ ਹੈ ਜਿਹੜਾ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਸ ਨੂੰ ਬੈਨ ਕੀਤਾ ਗਿਆ, ਤੇ ਫਿਰ ਇਹ ਡੋਰ ਕਿਉਂ ਆ ਰਹੀ ਹੈ? Arth TV Punjab ਦੇਖ ਰਹੇ ਹੋ, ਮੈਂ ਹਾਂ anuragsharma। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਬਸੰਤ ਪੰਚਮੀ ਦਾ ਤਿਉਹਾਰ ਆਉਣ ਵਾਲਾ ਹੈ ਤੇ ਇਸ ਦਿਨ ਲੋਕ ਪਤੰਗ ਬਹੁਤ ਉਡਾਉਂਦੇ ਨੇ। ਪਤੰਗ ਬਾਜ਼ਾਰ ਲਾ ਲਓ, ਅਚਾਰ ਬਾਜ਼ਾਰ, ਇਸ ਵਕਤ ਇਹਨੂੰ ਪਤੰਗ ਬਾਜ਼ਾਰ ਵੀ ਕਹਿ ਲਈਏ ਤਾਂ ਘੱਟ ਨਹੀਂ ਹੋਊਗਾ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਪਤੰਗ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਰੰਗ ਬਰੰਗੇ, ਖੂਬਸੂਰਤ, ਨਵੇਂ ਨਵੇਂ ਤਰੀਕੇ ਦੇ, ਸਸਤੇ ਤੋਂ ਸਸਤੇ ਤੇ ਮਹਿੰਗੇ ਤੋਂ ਮਹਿੰਗੇ ਪਤੰਗ ਦੇਖਣ ਨੂੰ ਤੁਹਾਨੂੰ ਇਸ ਬਾਜ਼ਾਰ ਦੇ ਵਿੱਚ ਮਿਲ ਜਾਣਗੇ। ਸੋ ਇਹ ਬਾਜ਼ਾਰ ਅਚਾਰਾਂ ਵਾਲਾ ਬਾਜ਼ਾਰ ਆ। ਤੁਸੀਂ ਇੱਧਰਲੇ ਪਾਸੇ ਦਿਖਾਓ ਜਰਾ ਕਿੱਡਾ ਵੱਡਾ ਪਤੰਗ ਹੈ। ਇਹ ਘੱਟੋ ਘੱਟ 5-6 ਫੁੱਟ ਦਾ ਪਤੰਗ ਹੈ ਜੀ। ਪਰ ਸਵਾਲ ਇਹ ਹੈ ਵੀ ਇਹਨੂੰ ਉਡਾਉਣ ਵਾਸਤੇ ਇੱਕ ਤਾਂ ਮਾਹੌਲ ਬੜਾ ਖੁੱਲ੍ਹਾ ਡੁੱਲਾ ਚਾਹੀਦਾ, ਵੱਡੀ ਜਿਹੜੀ ਕਹਿ ਲਈਏ ਥਾਂ ਚਾਹੀਦੀ ਹੈ, ਤੇ ਉਸ ਤੋਂ ਬਾਅਦ ਇਹਨੂੰ ਉਡਾਉਣ ਵਾਸਤੇ ਕੋਈ ਰੱਸੀ ਲੱਗੂਗੀ ਮੈਨੂੰ ਲੱਗਦਾ, ਕਿਉਂਕਿ ਆਮ ਡੋਰ ਨਾਲ ਤਾਂ ਇਹ ਉਡਣ ਵਾਲਾ ਲੱਗਦਾ ਨਹੀਂ ਹੈ, ਤੇ ਇਸ ਨੂੰ ਉਡਾਉਣ ਵਾਸਤੇ ਬੰਦੇ ਵੀ ਥੋੜ੍ਹੇ ਤਕੜੇ ਚਾਹੀਦੇ ਆ। ਖੈਰ, ਇਹ ਤਾਂ ਉਡਾਉਣ ਵਾਲੇ 'ਤੇ ਡਿਪੈਂਡ ਕਰਦਾ ਕਿ ਉਹ ਪਤੰਗ ਬਹੁਤ ਖੂਬਸੂਰਤ ਇਹਨਾਂ ਨੇ ਰੱਖੇ ਹੋਏ ਆ। ਆਓ ਤੁਹਾਨੂੰ ਅੱਗੇ ਵੀ ਦਿਖਾ ਦਿੰਦੇ ਹਾਂ ਬਾਜ਼ਾਰ ਅਸੀਂ ਕਿ ਕਿਸ ਤਰ੍ਹਾਂ ਦੇ ਇਹਨਾਂ ਨੇ ਪਤੰਗ ਰੱਖੇ ਹੋਏ ਆ। ਅੱਜ ਜਿੱਥੇ ਅਸੀਂ ਇੱਕ ਕਵਰੇਜ ਕਰ ਰਹੇ ਹਾਂ ਕਿ ਤੁਸੀਂ ਬਸੰਤ ਪੰਚਮੀ ਦਾ ਤਿਉਹਾਰ ਜਿਹੜਾ ਹੈ ਬੜੀ ਧੂਮਧਾਮ ਨਾਲ ਪਟਿਆਲਾ ਸ਼ਹਿਰ ਦੇ ਵਿੱਚ ਵੀ ਮਨਾਇਆ ਜਾਂਦਾ, ਦਿੱਲੀ ਦੇ ਵਿੱਚ ਬਹੁਤ ਮਨਾਇਆ ਜਾਂਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਹੁਤ ਮਨਾਇਆ ਜਾਂਦਾ, ਹਰ ਥਾਂ ਦੇ ਉੱਤੇ ਬਹੁਤ ਵਧੀਆ ਮਨਾਇਆ ਜਾਂਦਾ। ਪਰ ਇੱਥੇ ਇੱਕ ਗੱਲ ਦਾ ਬੜਾ ਅਫਸੋਸ ਰਹਿੰਦਾ ਅੱਜ ਵੀ ਉਸ ਦਾ ਜ਼ਿਕਰ ਕਰਾਂਗੇ, ਉਹ ਕਿ ਇਸ ਸ਼ੌਂਕ ਨੂੰ ਜਾਨਲੇਵਾ ਬਣਾ ਦਿੰਦੇ ਆ ਕੁਝ ਲੋਕ। ਇਹ ਸ਼ਬਦ ਮੈਂ ਇਸ ਲਈ ਕਹੇ ਕਿ ਜਦੋਂ ਤੁਸੀਂ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਹੋ ਤਾਂ ਫਿਰ ਇਹ ਤੁਹਾਡਾ ਸ਼ੌਂਕ ਜਾਨਲੇਵਾ ਹੋ ਜਾਂਦਾ ਹੈ। ਕਈ ਬੇਜ਼ੁਬਾਨ ਪਸ਼ੂ ਪੰਛੀਆਂ ਦੀ ਜਾਨ ਲੈਂਦਾ ਹੈ, ਬਹੁਤ ਸਾਰੇ ਰਾਹਗੀਰਾਂ ਦੀ ਜਾਨ ਲੈਂਦਾ ਹੈ, ਬਹੁਤ ਸਾਰੇ ਲੋਕ ਜਿਨ੍ਹਾਂ ਦਾ ਪਤੰਗਬਾਜ਼ੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਜੋ ਆਪਣੇ ਸਫ਼ਰ ਤੇ ਜਾ ਰਹੇ ਹੁੰਦੇ ਆ, ਉਹਨਾਂ ਦੇ ਗਲੇ ਵੱਢ ਦਿੰਦਾ, ਮੂੰਹ ਵੱਢ ਦਿੰਦਾ ਇਹ ਤੁਹਾਡਾ ਸ਼ੌਂਕ। ਸੋ ਇਸ ਤੋਂ ਗੁਰੇਜ਼ ਕੀਤਾ ਜਾਵੇ। ਤੁਹਾਨੂੰ ਦਿਖਾਵਾਂਗਾ ਇੱਧਰਲੇ ਪਾਸੇ ਬਹੁਤ ਸਾਰੇ ਪਤੰਗ ਨੇ, ਦੇਖੋਗੇ ਬਹੁਤ ਖੂਬਸੂਰਤ ਪਤੰਗ ਜਿਹੜੇ ਇੱਥੇ ਲੱਗੇ ਹੋਏ ਨੇ। ਇਹ ਦੁਕਾਨ ਦੇ ਵਿੱਚ ਵੀ ਤੁਹਾਨੂੰ ਦਿਖਾ ਕੇ ਲਿਆ ਦਈਏ ਕਿ ਵੱਡੇ ਵੱਡੇ ਪਤੰਗ ਜਿਹੜੇ ਰੱਖੇ ਹੋਏ ਆ। ਸੋ ਆ ਜਾਓ, ਇੱਕ ਵਾਰ ਦਿਖਾ ਦਈਏ। ਆਹ ਦੇਖੋ, ਬਹੁਤ ਕੁਝ ਇਹਨਾਂ ਤੇ ਲਿਖਿਆ ਵੀ ਹੋਇਆ ਹੈ, ਬਹੁਤ ਰੰਗ ਬਰੰਗੇ ਪਤੰਗ ਨੇ। Welcome 2026, love you motto, ਮਤਲਬ ਇਦਾਂ ਦਾ ਕੁਝ ਲਿਖਿਆ ਹੁੰਦਾ। ਹੁਣ ਗੱਲ ਆ ਜਾਂਦੀ ਹੈ ਡੋਰ ਦੇ ਉੱਤੇ। ਇਹ ਡੋਰ ਹੈ, ਮੈਂ ਇੱਥੇ ਦੁਕਾਨਦਾਰ ਹਾਂ, ਉਹਨਾਂ ਨਾਲ ਵੀ ਗੱਲ ਕਰੂੰਗਾ। ਦੋਸਤੋ, ਅਸੀਂ ਇੱਕੋ ਗੱਲ ਕਹਿੰਦੇ ਆ ਕਿ ਇਸ ਡੋਰ ਦਾ, ਜਿਹੜੀ ਚਾਈਨਾ ਡੋਰ ਹੈ, ਉਸ ਨੂੰ ਬੰਦ ਕਰ ਦਿੱਤਾ ਗਿਆ ਸਰਕਾਰ ਵੱਲੋਂ ਵੀ, ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਆਦੇਸ਼ ਨੇ, ਪਰ ਅਫਸੋਸ ਕਿ ਪਟਿਆਲਾ ਸ਼ਹਿਰ ਦੇ ਵਿੱਚ ਅੱਜ ਵੀ ਇਹ ਡੋਰ ਵਿਕ ਰਹੀ ਹੈ। ਕਿੱਥੋਂ ਆ ਰਹੀ ਹੈ, ਕਿਵੇਂ ਵਿਕ ਰਹੀ ਹੈ, ਇਹ ਵੀ ਤੁਹਾਨੂੰ ਦਿਖਾਵਾਂਗੇ। ਕੌਣ ਵੇਚ ਰਿਹਾ, ਇਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਮੈਂ ਦੁਕਾਨਦਾਰ ਨਾਲ ਗੱਲ ਕਰਦਾ। ਭਾਈ ਸਾਹਿਬ, ਅੱਗੇ ਆਓ ਮਾੜਾ ਜਿਹਾ। ਕੀ ਨਾਂ ਹੈ ਤੁਹਾਡਾ?
ਮੇਰਾ ਇੰਦਰਪ੍ਰੀਤ ਜੀ।
ਇੰਦਰਪ੍ਰੀਤ ਜੀ, ਇਹ ਡੋਰ ਜਿਹੜੀ ਹੈ ਚਾਈਨਾ ਡੋਰ ਤਾਂ ਨਹੀਂ ਹੈ?
ਨਹੀਂ, ਇਹ ਕੋਟਨ ਥ੍ਰੈਡ ਹੈ ਸਰ।
ਇਹ ਕੋਟਨ ਥ੍ਰੈਡ ਤੇ ਪਲਾਸਟਿਕ ਥ੍ਰੈਡ ਦੇ ਵਿੱਚ ਅਸੀਂ ਫਰਕ ਕਿਵੇਂ ਦੇਖਾਂਗੇ?
ਸਰ, ਇਹ ਹੱਥ ਨਾਲ ਟੁੱਟ ਜਾਏਗਾ। ਉਹਦੇ ਵਿੱਚ ਸਿੰਥੈਟਿਕ ਮਿਕਸ ਹੁੰਦਾ ਸੀਗਾ। ਉਹ ਜਿਹੜਾ ਸਿੰਥੈਟਿਕ ਹੁੰਦਾ ਸੀਗਾ, ਉਹਦੇ ਕਾਰਨ ਉਹ ਫਸ ਜਾਂਦਾ ਸੀ ਗਲੇ ਵਗੈਰਾ 'ਚ, ਉਹ ਖਿੱਚਣ ਤੇ ਟੁੱਟਦਾ ਨਹੀਂ ਸੀ। ਉਹਦੇ ਕਾਰਨ ਗਰਦਨ ਵਗੈਰਾ ਕੱਟੀ ਜਾਂਦੀ ਸੀ, ਸਾਰਿਆਂ ਨੂੰ ਨੁਕਸਾਨ ਹੁੰਦਾ ਸੀ ਔਰ ਪਸ਼ੂ ਪੰਛੀ ਦਾ ਬਹੁਤ ਜ਼ਿਆਦਾ ਨੁਕਸਾਨ ਸੀ ਉਹਦੇ 'ਚ।
ਬਿਲਕੁਲ, ਬਹੁਤ ਸਾਰੇ ਪੰਛੀ ਮਰਦੇ ਸੀ, ਲਟਕ ਜਾਂਦੇ ਸੀ।
ਬਹੁਤ ਜ਼ਿਆਦਾ ਨੁਕਸਾਨ।
ਹੁਣ ਇਹ ਸਾਰੀ ਡੋਰ ਜਿਹੜੀ ਤੁਸੀਂ ਵੇਚ ਰਹੇ ਹੋ, ਇਹ ਟੋਟਲ ਥ੍ਰੈਡ ਹੈ?
ਟੋਟਲ ਕਰ ਬਿਲਕੁਲ ਥ੍ਰੈਡ ਹੈ। ਇੱਕ ਇੱਕ ਚੀਜ਼ ਖੋਲ ਕੇ ਸੈਂਪਲ ਚੈੱਕ ਕਰਾ ਕੇ ਦਾਂ।
ਅੱਛਾ, ਤੇ ਜੇਕਰ ਤੁਹਾਡੇ ਕੋਲ ਚਾਈਨਾ ਡੋਰ ਲੋਕ ਮੰਗਣ ਲਈ ਆਉਂਦੇ ਲੋਕ?
ਪਰ ਡੇ 50 ਤੋਂ 100 ਬੰਦਾ ਚਾਈਨਾ ਡੋਰ ਮੰਗਣ ਆਉਂਦਾ ਹੈ।
ਬੱਚੇ ਆਉਂਦੇ ਆ, ਨੌਜਵਾਨ ਆਉਂਦੇ, ਕੌਣ ਆਉਂਦਾ?
ਉਹਨਾਂ ਦੇ ਮਾਪੇ ਆਉਂਦੇ ਆ ਕਿ ਸਾਡੇ ਬੱਚੇ ਨੂੰ ਚਾਈਨਾ ਡੋਰ ਦਿਓ, ਮਾਂ-ਬਾਪ ਆਉਂਦੇ।
ਇਹ ਸਭ ਤੋਂ ਸ਼ਰਮਨਾਕ ਗੱਲ ਇਹੀ ਹੈ ਜਿਹੜੀ ਹੁਣੇ ਇਹਨਾਂ ਨੇ ਕਹੀ ਕਿ ਉਹਨਾਂ ਦੇ ਮਾਪੇ ਆ ਕੇ ਕਹਿੰਦੇ ਸਾਨੂੰ ਚਾਈਨਾ ਡੋਰ ਦਿਓ। ਹੱਦ ਹੈ ਯਾਰ, ਉਹ ਮਾਪੇ ਇਹ ਨਹੀਂ ਸੋਚਦੇ ਵੀ ਕਿਸੇ ਹੋਰ ਦਾ ਵੀ ਬੱਚਾ ਹੈ, ਕਿਸੇ ਹੋਰ ਨੇ ਵੀ ਘਰ ਜਾਣਾ ਹੈ, ਕਿਸੇ ਹੋਰ ਦਾ ਵੀ ਗਲ ਵੱਢਿਆ ਜਾ ਸਕਦਾ ਹੈ। ਜੇਕਰ ਇਹੀ ਗਲ ਤੁਹਾਡੇ ਬੱਚੇ ਦਾ ਵੱਢਿਆ ਜਾਊਗਾ, ਫਿਰ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਜਸਟੀਫਾਈ ਕਰੋਗੇ? ਕਿਵੇਂ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਆਪਣਾ ਮੂੰਹ ਦਿਖਾਓਗੇ? ਵੇਚਣ ਵਾਲੇ ਵੀ ਇਸ ਤਰ੍ਹਾਂ ਦੇ ਨੇ, ਖਰੀਦਣ ਵਾਲੇ ਵੀ ਨੇ। ਇਹਨਾਂ ਨੇ ਬੜਾ ਹੈਰਾਨੀਜਨਕ ਸ਼ਬਦ ਬੋਲਿਆ ਕਿ ਮਾਪੇ ਕਹਿੰਦੇ ਸਾਡੇ ਬੱਚੇ ਨੂੰ ਚਾਈਨਾ ਡੋਰ ਦਿਓ, ਪਰ ਅੱਜ ਦੇ ਟਾਈਮ ਤੇ ਚਾਈਨਾ ਡੋਰ ਮਿਲ ਰਹੀ ਹੈ?
ਸਰ, ਓਪਨ ਵੈਬਸਾਈਟ ਆ ਗਈਆਂ ਅੱਜ ਕੱਲ੍ਹ ਤਾਂ, ਓਪਨ ਆ ਰਹੀ ਹੈ।
ਮਤਲਬ ਦੁਕਾਨਦਾਰ ਨੇ ਬੰਦ ਕਰਤੀ ਵੇਚਣੀ, ਆਨਲਾਈਨ ਵਿਕਣ ਲੱਗ ਗਈ।
ਆਨਲਾਈਨ ਵਿਕਣ ਲੱਗ ਗਈ, ਆਨਲਾਈਨ ਕਈਆਂ ਨੇ ਬਣਾ ਦਿੱਤੀ ਪੰਜਾਬ।
ਇਹ ਕਿੱਥੋਂ ਆ, ਕਿੱਥੋਂ ਰਹੀ ਹੈ?
ਇਹ ਐਕਚੁਅਲ ਸਭ ਤੋਂ ਜ਼ਿਆਦਾ ਤਾਂ ਆ ਰਹੀ ਹੈ ਲੁਧਿਆਣਾ, ਅੰਮ੍ਰਿਤਸਰ ਤੋਂ।
ਹਾਂ ਹਾਂ,
ਹੁਣ ਜਿਹੜੀ ਹੈ ਪੰਜਾਬ ਦੇ ਵਿੱਚ ਆਪਣੇ ਜਿਹੜੀ ਪਟਿਆਲੇ ਦੇ ਵਿੱਚ ਆ ਰਹੀ ਹੈ, ਆਨਲਾਈਨ ਵਿਕ ਰਹੀ ਹੈ, ਆਨਲਾਈਨ ਵਿਕ ਰਹੀ ਹੈ।
ਆਨਲਾਈਨ ਵਿਕਰੀ। ਚਲੋ, ਇਸ ਬਾਰੇ ਵੀ ਗੱਲ ਕਰਾਂਗੇ। ਖੈਰ, ਦੁਕਾਨਦਾਰ ਨੇ ਸਿੱਧੇ ਤੌਰ ਤੇ ਕਿਹਾ ਕਿ ਅਸੀਂ ਨਹੀਂ ਵੇਚ ਰਹੇ ਤੇ ਆਨਲਾਈਨ ਵਿਕਰੀ ਹੈ। ਇਸ ਗੱਲ ਦੀ ਅਸੀਂ ਦੇਖੋ, ਜਿੱਥੇ ਅਸੀਂ ਇਹਨਾਂ ਦੀ ਦੁਕਾਨ 'ਚ ਸਿੱਧਾ ਚਲੇ ਗਏ, ਅਸੀਂ ਦੇਖਿਆ ਵੀ ਹੈ ਕਿ ਇਹਨਾਂ ਕੋਲ ਨਹੀਂ ਹੈ। ਇੱਕ ਵਾਰ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ ਬਾਜ਼ਾਰ ਦੇ ਵਿੱਚ ਕਿ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿੱਦਾਂ ਦੇ ਪਤੰਗ ਜਿਹੜੇ ਆ ਉੱਥੇ ਪਏ ਆ। ਸੋ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਖੂਬਸੂਰਤ ਪਤੰਗ ਜਿਹੜੇ ਹੈ ਇਸ ਦੁਕਾਨ ਦੇ ਵਿੱਚ ਦੇਖਣ ਨੂੰ ਮਿਲ ਰਹੇ ਆ। ਅਲੱਗ-ਅਲੱਗ ਡਿਜ਼ਾਈਨ ਹੈ ਇੱਥੇ ਕਾਫੀ, ਜਿਵੇਂ 2026 ਸਭ ਤੋਂ ਕਲਰਫੁਲ ਪਤੰਗ ਇੱਥੇ ਨਜ਼ਰ ਆ ਰਿਹਾ ਹੈ। ਇੱਧਰਲੇ ਪਾਸੇ ਹੋਰ ਬਹੁਤ ਵੱਡੇ ਵੱਡੇ ਪਤੰਗ ਨੇ।
ਮਤਲਬ ਐਡੇ ਵੱਡੇ ਵੱਡੇ ਸਾਈਜ਼ ਦੇ ਪਤੰਗ ਦੇਖ ਕੇ ਹੈਰਾਨੀ ਹੁੰਦੀ ਹੈ ਵੀ ਉੱਡਣਗੇ ਕਿਵੇਂ। ਵੱਡੀ ਗੱਲ ਇਹ ਹੈ ਵੀ ਉੱਡਣਗੇ ਕਿਵੇਂ ਇਹ, ਕਿਉਂਕਿ ਇੰਨੇ ਵਧੀਆ ਪਤੰਗ ਨੇ ਤੇ ਐਡਾ ਵੱਡਾ ਸਾਈਜ਼ ਦੇਖਣ ਨੂੰ ਨਹੀਂ ਮਿਲਦਾ। ਮੈਂ ਤਾਂ ਹੈਰਾਨ ਆ ਕਿ ਬੱਚੇ ਇਹਨੂੰ ਉਡਾਣਗੇ ਕਿਵੇਂ। ਇਹ ਹੋਲਸੇਲ ਦੀ ਦੁਕਾਨ ਲੱਗਦੀ ਹੈ ਮੈਨੂੰ ਪਤੰਗਾਂ ਦੀ ਅਚਾਰ ਬਾਜ਼ਾਰ ਦੇ ਵਿੱਚ। ਸੋ ਬਹੁਤ ਸਾਰੇ ਪਤੰਗ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ, ਬੜੇ ਹੀ ਖੂਬਸੂਰਤ ਡਿਜ਼ਾਈਨ ਜਿਹੜੇ ਇੱਥੇ ਤੁਸੀਂ ਦੇਖੋਗੇ। ਆ ਦੇਖੋ ਗੋਲਡਨ ਕਲਰ ਦਾ ਪਤੰਗ ਤੇ ਬਲੂ ਕਲਰ, ਇਧਰੋਂ ਵਾਈਟ, ਇਧਰੋਂ ਗੋਲਡਨ। ਸੋ ਇਸ ਤਰ੍ਹਾਂ ਹੀ ਅਲੱਗ-ਅਲੱਗ ਕਿਸਮ ਦੇ ਜਿਹੜੇ ਪਤੰਗ ਇੱਥੇ ਤੁਸੀਂ ਦੇਖੋਗੇ। ਉਹ ਪਰਲੇ ਪਾਸੇ ਵਾਈਟ ਪਤੰਗ ਹੈ। ਬਹੁਤ ਅੱਛੇ ਅੱਛੇ ਥਾਟਸ ਜਿਹੜੇ ਆ ਇਹਦੇ ਉੱਤੇ ਲਿਖੇ ਹੋਏ ਆ, ਕਲਾਕਾਰਾਂ ਦੀਆਂ ਫੋਟੋਆਂ ਆ, ਬੱਚਿਆਂ ਵਾਸਤੇ ਕਾਰਟੂਨ ਦੀਆਂ ਫੋਟੋਆਂ। ਇਹ ਮਤਲਬ ਹਰ ਹਰ ਵੈਰਾਈਟੀ ਦਾ ਪਤੰਗ ਜਿਹੜਾ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਆਹ ਤੁਸੀਂ ਦੇਖੋ ਸਿੱਧੂ ਮੂਸੇਵਾਲੇ ਦੀ, ਹੁਣ ਤਾਂ ਨਵੇਂ ਸਿੱਧੂ ਮੂਸੇਵਾਲੇ ਦੀ ਵੀ ਫੋਟੋ ਲੱਗ ਗਈ ਹੈ, ਛੋਟਾ ਸਿੱਧੂ ਮੂਸੇਵਾਲਾ। ਸੋ ਵਾਕਈ ਇਹ ਮੈਂ ਬਾਰ-ਬਾਰ ਇਹੀ ਕਹਿੰਦਾ ਕਿ ਸ਼ੌਂਕ ਬੜਾ ਅੱਛਾ ਹੈ, ਪਤੰਗ ਉਡਾਉਣੇ ਚਾਹੀਦੇ ਆ, ਕੋਈ ਗਲਤ ਗੱਲ ਨਹੀਂ ਹੈ, ਤਿਉਹਾਰ ਮਨਾਉਣਾ ਚਾਹੀਦਾ, ਪਰ ਸ਼ੌਂਕ ਉਹ ਰੱਖੋ ਜਿਹੜਾ ਕਿਸੇ ਦਾ ਦੁਸ਼ਮਣ ਨਾ ਬਣੇ। ਆਹ ਦੇਖੋ ਕਿੰਨਾ ਸੋਹਣਾ ਪਤੰਗ ਹੈ ਇਹ, ਉੜਦਾ ਹੋਇਆ ਵੀ ਸੋਹਣਾ ਲੱਗੂਗਾ ਤੇ ਬਸੰਤ ਪੰਚਮੀ ਵਾਲੇ ਦਿਨ ਅਸਮਾਨ ਜਿਹੜਾ ਸਾਡਾ ਰੰਗ ਬਰੰਗਾ ਹੋ ਜਾਊਗਾ। ਪਰ ਇਹ ਰੰਗ ਇਹਨਾਂ ਖੂਬਸੂਰਤ ਕਾਗਜ਼ਾਂ ਦਾ ਹੋਣਾ ਚਾਹੀਦਾ ਹੈ, ਕਿਸੇ ਦੇ ਖੂਨ ਦਾ ਨਹੀਂ ਹੋਣਾ ਚਾਹੀਦਾ। ਇਸ ਲਈ ਮੈਂ ਹਮੇਸ਼ਾ ਵਿਰੋਧ ਕਰਦਾ ਕਿ ਤੁਸੀਂ ਚਾਈਨਾ ਡੋਰ ਨਾਲ ਪਤੰਗ ਨਾ ਉਡਾਓ, ਆਮ ਡੋਰ ਹੈ। ਵੈਸੇ ਹੁਣ ਦੁਕਾਨਦਾਰ ਵੇਚ ਨਹੀਂ ਰਹੇ, ਉਹਨਾਂ ਨੇ ਕਿਹਾ ਕਿ ਹੁਣ ਆਣੀ ਬੰਦ ਹੋ ਗਈ ਹੈ। ਦੇਖੋ ਬੜਾ ਖੂਬਸੂਰਤ ਇਹ ਡਿਜ਼ਾਈਨ ਇੱਥੇ ਬਣਿਆ ਹੋਇਆ। ਸੋ ਤੁਸੀਂ ਇਹ ਪਤੰਗ ਲਿਆਂਦੇ ਕਿੱਥੋਂ ਜੀ? ਲੋਕਲ ਬਣਦੇ ਕਿ ਬਾਹਰੋਂ ਆਉਂਦੇ? ਆ ਜਾਓ ਇੱਧਰਲੇ ਪਾਸੇ ਆ ਜਾਓ। ਹੈ ਜੀ। ਸੋ ਦੁਕਾਨਦਾਰ ਵੀ ਮੇਰੇ ਨਾਲ ਨੇ, ਮੈਂ ਗੱਲ ਕਰਦਾ। ਕੀ ਨਾਂ ਹੈ ਤੁਹਾਡਾ?
ਲਵਿਸ਼ ਜੀ।
ਲਵਿਸ਼, ਬਹੁਤ ਖੂਬਸੂਰਤ ਪਤੰਗ ਹੈ ਤੁਹਾਡੇ ਕੋਲ, ਮੈਂ ਦੇਖਿਆ ਸਾਰੇ ਬਾਜ਼ਾਰ ਨਾਲੋਂ ਸ਼ਾਇਦ ਸਭ ਤੋਂ ਵੱਧ ਮਾਲ ਵੀ ਤੁਹਾਡੇ ਕੋਲ ਹੀ ਹੈ। ਹੋਲਸੇਲ ਦਾ ਕੰਮ ਹੈ?
ਹੋਲਸੇਲ ਦਾ ਕੰਮ ਹੈ ਜੀ ਆਪਣਾ।
ਅੱਛਾ, ਤੇ ਕਿੱਥੋਂ ਬਣਦਾ ਇਹ?
ਹਾਂਜੀ ਹਾਂਜੀ।
ਲੋਕਲ ਵੀ ਬਣਦਾ?
ਇਹ ਰਾਮਪੁਰ ਬਣਦਾ ਜੀ, ਯੂਪੀ ਦੇ ਵਿੱਚ ਸਾਰਾ ਮੁਸਲਿਮ ਹੱਥ ਦਾ ਕੰਮ ਹੈ ਜੀ, ਉੱਥੇ ਬਣਦਾ ਤੇ ਪੰਜਾਬ 'ਚ ਆਉਂਦਾ, ਫਿਰ ਸੇਲ ਹੁੰਦਾ ਲੋਹੜੀ ਤੇ ਆਪਣਾ ਬਸੰਤ ਲਈ ਸਪੈਸ਼ਲ।
ਜੀ ਜੀ।
ਹਾਂਜੀ।
ਸੋ ਜਿਵੇਂ ਗੱਲ ਕਰ ਲਈਏ, ਬਾਹਰ ਤੋਂ ਬਣ ਕੇ ਆਂਦਾ, ਇੱਥੇ ਨਹੀਂ ਬਣਦਾ ਲੋਕਲ?
ਇੱਥੇ ਲੋਕਲ ਪਤੰਗ ਕੋਈ ਵੀ ਨਹੀਂ ਬਣ ਸਕਦਾ, ਉਰੇ ਦੀ ਲੇਬਰ ਤੇ ਉੱਥੇ ਦੀ ਲੇਬਰ 'ਚ ਬਹੁਤ ਫਰਕ ਹੈ।
ਮਤਲਬ ਕਲਾਕਾਰੀ ਦਾ ਕੰਮ ਹੈ।
ਕਲਾਕਾਰੀ ਦਾ ਕੰਮ ਹੈ ਜੀ, ਸਿਰਫ ਉਹ ਹੀ ਕਰ ਸਕਦੇ ਇਸ ਕੰਮ ਨੂੰ।
ਜੀ ਬਿਲਕੁਲ ਜੀ, ਕਹਿੰਦੇ ਕਲਾਕਾਰੀ ਦਾ ਕੰਮ ਹੈ। ਵਾਕਈ ਦੇਖਣ ਨੂੰ ਵੀ ਲੱਗਦਾ ਵੀ ਕਲਾਕਾਰੀ ਦਾ ਕੰਮ ਹੈ। ਕਾਗਜ਼ ਅਲੱਗ ਚੀਜ਼ ਹੈ, ਮਿਹਨਤ ਹੈ, ਹੱਥ ਦਾ ਕੰਮ ਹੈ ਸਾਰਾ। ਔਰ ਇਹ ਡੱਕੇ ਨੂੰ ਬੜਾ ਵਧੀਆ ਤੋੜਨਾ, ਉਹਨੂੰ ਬਰਾਬਰ ਸਿਲਾਈ ਕਰਨਾ, ਕੱਟਣਾ, ਬੜਾ ਜ਼ਬਰਦਸਤ ਕੰਮ ਮੈਨੂੰ ਦੇਖਣ ਨੂੰ ਲੱਗਦਾ ਇਹ, ਤੇ ਬਹੁਤ ਖੂਬਸੂਰਤ ਵੀ ਹੈ। ਚਲੋ ਪਤੰਗ ਉੜਨੇ ਵੀ ਚਾਹੀਦੇ ਆ, ਲੋਕ ਉਡਾਨ, ਬਸੰਤ ਪੰਚਮੀ ਤੇ ਵੀ ਉਡਾਨ, ਲੋਹੜੀ ਤੇ ਵੀ ਉਡਾਨ, ਬਸ ਖਿਆਲ ਰੱਖਣ ਵੀ ਡੋਰ ਜਿਹੜੀ ਹੈ ਨਾਰਮਲ ਡੋਰ ਵਰਤੀ ਜਾਵੇ, ਧਾਗੇ ਵਾਲੀ ਵਰਤੀ ਜਾਵੇ। ਵੈਸੇ ਦੁਕਾਨਦਾਰ ਕਾਫੀ ਅਵੇਅਰ ਨਜ਼ਰ ਆ ਰਹੇ ਆ, ਚਾਰ ਬਾਜ਼ਾਰ ਦੀ ਮੈਂ ਗੱਲ ਕਰ ਲਾਂ, ਪਰ ਹਜੇ ਵੀ ਲੱਗਦਾ ਵੀ ਇੱਕ ਦੋ ਦੁਕਾਨਦਾਰ ਹੈ ਜਿਹੜੇ ਅੱਜ ਵੀ ਵੇਚ ਰਹੇ।
ਬਿਲਕੁਲ ਵਿਕ ਰਿਹਾ ਜੀ ਮਾਲ।
ਮਾਲ ਤਾਂ ਵਿਕ ਰਿਹਾ, ਮੈਂ ਦੇਖਿਆ।
ਮਾਲ ਵਿਕ ਰਿਹਾ, ਹੁਣ ਦੁਕਾਨਾਂ ਤੋਂ ਹਟ ਕੇ ਲੋਕਾਂ ਦੇ ਘਰਾਂ 'ਚੋਂ ਵਿਕਣਾ ਸ਼ੁਰੂ ਹੋ ਗਿਆ।
ਹਾਂ, ਇਹੀ ਪੁਆਇੰਟ ਹੈ ਜੀ।
ਗਲੀ ਮਹੱਲੇ ਵਾਲਿਆਂ 'ਚ ਵੇਚਣ ਲੱਗ ਗਏ।
ਇਸ ਦੇ ਉੱਤੇ ਮੈਂ ਹੁਣੇ 2 ਮਿੰਟ ਬਾਅਦ ਇੱਕ ਖੁਲਾਸਾ ਕਰਾਂਗਾ। ਆਓ ਚੱਲਦੇ ਹਾਂ ਬਾਜ਼ਾਰ ਦੇ ਵਿੱਚ, ਇੱਕ ਖੁਲਾਸਾ ਤੁਹਾਨੂੰ ਕਰਦੇ ਹਾਂ ਜਿਹੜਾ ਦੱਸੂਗਾ ਵੀ ਦੁਕਾਨਦਾਰ ਤਾਂ ਸਿਰਫ ਬਦਨਾਮ ਹੈ, ਦੁਕਾਨਦਾਰ ਤਾਂ ਸਿਰਫ ਫਸਦਾ ਹੈ, ਮਾਲ ਕਿਸੇ ਹੋਰ ਪਾਸੋਂ ਆ ਰਿਹਾ। ਇਹ ਮੈਂ ਹੁਣ ਤੁਹਾਨੂੰ ਦਿਖਾਊਂਗਾ।
ਆ ਬਰੇਲੀ ਦੀਆਂ ਪਹਿਲਾਂ ਆਉਂਦੀ ਹੁੰਦੀ ਸੀ ਬਰੇਲੀ ਡੋਰ, ਹਨਾ?
ਹਾਂਜੀ, ਇਹ ਫੇਰ ਤੋਂ ਆਣੀ ਸ਼ੁਰੂ।
ਫੇਰ ਆਣੀ ਸ਼ੁਰੂ ਹੋ ਗਈ। ਅਸੀਂ ਜਦੋਂ ਪਤੰਗ ਉਡਾਉਂਦੇ ਸੀ, ਉਦੋਂ ਸਭ ਤੋਂ ਮਸ਼ਹੂਰ ਡੋਰ ਜਿਹੜੀ ਸਭ ਤੋਂ ਮਜ਼ਬੂਤ ਬਰੇਲੀ ਦੀ ਮੰਨੀ, ਉਹੀ ਸ਼ੁਰੂ ਹੋ ਗਈ।
ਉਹੀ ਆਣੀ ਸ਼ੁਰੂ ਹੋ ਗਈ। ਇਹੀ ਡੋਰਾਂ ਆਮ ਗੱਟੂਆਂ ਤੇ ਚੜਨੀ ਸ਼ੁਰੂ ਹੋ ਗਈ ਹੈ ਵੀ ਬੱਚੇ ਦੇ ਦਿਮਾਗ 'ਚ ਗੱਟੂ ਮਿਲ ਜਾਏ ਸਾਨੂੰ, ਤੇ ਉਸ ਕਰਕੇ ਧਾਗੇ ਲਈ ਡੋਰਾਂ ਹੁਣ ਗੱਟੂ ਤੇ ਆਣੀਆਂ ਸ਼ੁਰੂ ਹੋ ਗਈਆਂ।
ਚਲੋ, ਇਹ ਬਹੁਤ ਅੱਛੀ ਗੱਲ ਹੈ, ਪਰਿਵਰਤਨ ਆ ਰਿਹਾ ਜੀ। ਪਰ ਇਹਨਾਂ ਦੇ ਡਿਜ਼ਾਈਨ ਬਹੁਤ ਸੋਹਣੇ ਆ, ਬਹੁਤ ਜ਼ਬਰਦਸਤ ਡਿਜ਼ਾਈਨ ਹੈ, ਹਰ ਕਲਾਕਾਰ ਵਾਲਾ ਹਰ ਟ੍ਰੈਂਡਿੰਗ ਡਿਜ਼ਾਈਨ ਇਹਨਾਂ ਨੇ ਰੱਖਿਆ ਹੋਇਆ। ਅਚਾਰ ਬਾਜ਼ਾਰ ਦੇ ਵਿੱਚ ਦੁਕਾਨ ਹੈ।
ਉਹਦੇ ਉੱਤੇ ਮੈਂਸ਼ਨ ਆਏਗਾ ਕੋਟਨ ਥ੍ਰੈਡ।
ਹਾਂ ਹਾਂ, ਬਿਲਕੁਲ, ਮੈਂ ਦੇਖ ਲਿਆ ਜੀ, ਪਹਿਲਾਂ ਵੀ ਇੱਕ ਦੁਕਾਨਦਾਰ ਨਾਲ ਗੱਲ ਕੀਤੀ ਹੈ, ਕੋਟਨ ਥ੍ਰੈਡ ਹੈ। ਬਾਕੀ ਹੋਰ ਵੀ ਅਸੀਂ ਬਾਜ਼ਾਰ 'ਚ ਵੀ ਗੱਲ ਕਰ ਰਹੇ ਹਾਂ।
ਕਰਨ ਲਈ ਸਿਰਫ ਇੱਕੋ ਹੀ ਤਰੀਕਾ ਰਹਿ ਗਿਆ ਅੱਜ ਦੀ ਡੇਟ ਵਿੱਚ ਵੀ ਚਾਈਨਾ ਹੈ ਜਾਂ ਨਹੀਂ ਹੈ। ਇਹਨੂੰ ਖੋਲੋ ਪੰਨੀ ਨੂੰ।
ਸੋ ਇਹ ਗੱਲ ਸਮਝ ਲੈਣ ਜੀ, ਮਾਪੇ ਸਮਝਣ ਵੀ ਕਿਵੇਂ ਚੈੱਕ ਕਰੋਗੇ ਵੀ ਚਾਈਨਾ ਡੋਰ ਹੈ ਕਿ ਨਹੀਂ ਹੈ। ਆਹ ਦੁਕਾਨਦਾਰ ਹੈ ਕਰਕੇ ਦਿਖਾ
ਤੋੜਨ ਦਾ ਵੀ ਕੁਛ ਨਹੀਂ ਲੋੜ, ਇਹਨੂੰ ਸਿਰਫ ਐ ਖੋਲੋ, ਐਂਟੀ ਕਲੋਕਵਾਈਜ਼ ਘੁਮਾਉਣਾ ਹੈ।
ਇਹ ਤਾਂ ਬੜੀ ਈਜ਼ੀ ਟੁੱਟ ਗਈ ਹੈ।
ਜੇ ਤਾਂ ਕੋਟਨ ਹੋਏਗਾ, ਇਹਦੀ ਇਕੱਲੀ ਇਕੱਲੀ ਚੀਜ਼ ਅਲੱਗ ਹੋ ਜੇਗੀ ਥ੍ਰੈਡ ਦੀ, ਧਾਗਾ ਅਲੱਗ-ਅਲੱਗ ਹੋ ਜਾਏਗਾ।
ਧਾਗਾ ਅਲੱਗ-ਅਲੱਗ ਹੋ ਜਾਊਗਾ।
ਦੋ ਵਾਰੀ ਨੋ ਮਾਰੋਗੇ, ਇਹਦੀ ਰੂੰ ਬਣ ਜੇਗੀ ਤਾਂ ਇਹਦੀ ਡੋਰ ਹੀ ਖਤਮ ਪਾਣੀ ਤੋਂ ਬਾਅਦ।
ਬਿਲਕੁਲ ਠੀਕ ਹੈ। ਜਿਹੜੀ ਚਾਈਨਾ ਡੋਰ ਹੈ ਉਹ ਕਦੇ ਵੀ ਨਾ ਮੈਲਟ ਹੁੰਦੀ ਹੈ, ਨਾ ਟੁੱਟਦੀ ਹੈ, ਨਾ ਕੱਟਦੀ ਹੈ। ਇਸ ਕਰਕੇ ਉਹ ਘਾਤਕ ਹੈ, ਇਹ ਘਾਤਕ ਨਹੀਂ ਹੈ। ਜੇ ਕਿਤੇ ਫਸ ਵੀ ਜਾਊਗੀ ਤਾਂ ਟੁੱਟ ਜਾਊਗੀ।
ਕਿੱਥੇ ਫਸ ਗਈ ਹਲਕੀ ਮੋਟੀ ਆਪਾਂ ਖਿੱਚੀ ਤੇ ਟੁੱਟ ਜਾਣੀ ਹੈ।
ਹਲਕੀ ਜਿਹੀ। ਆ ਲਾ। ਬੜੀ ਈਜ਼ੀ ਟੁੱਟ ਰਹੀ ਹੈ ਇਹ। ਆਓ ਕਰਦੇ ਹਾਂ ਹੋਰ ਬਾਜ਼ਾਰ ਦੇ ਵਿੱਚ ਗੱਲਬਾਤ, ਦੇਖਦੇ ਹਾਂ ਕੀ ਹੈ ਅੱਗੇ ਦਾ ਮਾਹੌਲ। ਸੋ ਇਸ ਦੁਕਾਨ ਤੇ ਵੀ ਅਸੀਂ ਆਏ ਹਾਂ, ਤੁਸੀਂ ਦੇਖੋ ਬੜੇ ਖੂਬਸੂਰਤ ਇਹਨਾਂ ਨੇ ਪਤੰਗ ਰੱਖੇ ਹੋਏ ਆ। ਜਿਵੇਂ ਪਿੱਛੇ ਵੀ ਦਿਖਾ ਰਹੇ ਸੀ, ਬੜੇ ਅਲੱਗ-ਅਲੱਗ ਕਿਸਮ ਦੇ ਪਤੰਗ ਜਿਹੜੇ ਆ ਇਹ ਬਣ ਰਹੇ ਆ। ਮੈਂ ਗੱਲ ਕਰਦਾ ਇਹਨਾਂ ਨਾਲ ਵੀ ਇਹ ਕਿੱਥੋਂ ਲਿਆ ਰਹੇ ਹੋ। ਹਾਂਜੀ ਬਈ, ਆਪਣੀ ਦੁਕਾਨ ਦਾ ਨਾਂ ਕੀ ਹੈ ਤੇ ਕਿੱਥੋਂ ਲਿਆ ਰਹੇ ਹੋ ਪਤੰਗ?
ਇਹ ਪਤੰਗ ਆ ਰਹੇ ਭਾਜੀ ਸਾਰੇ ਲੁਧਿਆਣੇ ਤੋਂ ਜੀ, ਅੰਮ੍ਰਿਤਸਰ ਤੋਂ। ਦੁਕਾਨ ਦਾ ਨਾਮ ਹੈ ਜੀ ਆਪਣੀ ਵਰਮਾ ਫੈਂਸੀ ਡਰੈਸ, ਅਚਾਰ ਬਾਜ਼ਾਰ, ਪਟਿਆਲਾ।
ਚਲੋ, ਇਹ ਵਧੀਆ ਹੋ ਗਿਆ ਜੀ, ਫੈਂਸੀ ਡਰੈਸ ਦੇ ਨਾਲ ਨਾਲ ਫੈਂਸੀ ਪਤੰਗ ਰੱਖੇ ਹੋਏ ਆ। ਚਲੋ ਆ ਬਹੁਤ ਵਧੀਆ। ਡੋਰ ਚਾਈਨਾ ਡੋਰ ਤਾਂ ਨਹੀਂ ਵੇਚ ਰਹੇ, ਨਾਰਮਲ ਵੇਚ ਰਹੇ ਹੋ ਨਾ? Very good. ਸੋ ਇਹ ਦੁਕਾਨਦਾਰਾਂ ਦੀ ਵੀ ਖਾਸੀਅਤ ਹੈ। ਇਸ ਵਾਰ ਦੁਕਾਨਦਾਰ ਖੁਦ ਕਹਿ ਰਹੇ ਵੀ ਅਸੀਂ ਚਾਈਨਾ ਡੋਰ ਨਹੀਂ ਵੇਚਣੀ, ਪਰ ਜਿਹੜੇ ਵੇਚ ਰਹੇ ਆ ਉਹ ਦਿਖਾਉਂਦੇ ਹੁਣ ਤੁਹਾਨੂੰ। ਆ ਜਾਓ ਅੱਗੇ। ਸੋ ਜਿਸ ਤਰ੍ਹਾਂ ਅਸੀਂ ਬਾਜ਼ਾਰ ਦੇ ਵਿੱਚ ਗਏ ਆ, ਦੁਕਾਨਾਂ ਦੇ ਉੱਤੇ ਗਏ ਆ, ਦੁਕਾਨਦਾਰਾਂ ਨਾਲ ਗੱਲ ਕੀਤੀ ਹੈ, ਲੱਗਦਾ ਕਿ ਦੁਕਾਨਦਾਰਾਂ ਨੇ ਡਿਸਾਈਡ ਕੀਤਾ ਕਿ ਇਸ ਵਾਰ ਬਾਜ਼ਾਰ ਦੇ ਵਿੱਚ ਇਹ ਡੋਰ ਨਹੀਂ ਵੇਚਾਂਗੇ। ਪਰ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਵੀਡੀਓ ਦਿਖਾਵਾਂਗਾ, ਜਿਸ ਵੀਡੀਓ ਤੋਂ ਪਤਾ ਲੱਗਦਾ ਕਿ ਇਹ ਡੋਰ ਵੇਚ ਕੌਣ ਰਿਹਾ। ਆਹ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਸਕਰੀਨ ਤੇ ਵੀ ਚੱਲੇਗੀ। ਆਹ ਆਵਾਜ਼ ਸੁਣ ਲਓ ਇੱਕ ਵਾਰ, ਸਿੱਧੇ ਤੌਰ ਤੇ ਉੱਤੇ ਕਿਹਾ ਜਾਂਦਾ ਇਹ।
ਹੈਲੋ।
ਆਵਾਜ਼ ਸੁਣੋ ਤੁਸੀਂ।
ਹੈਲੋ।
ਆ ਵੀਰੇ, ਗੁੱਟ ਚਾਹੀਦਾ ਸੀ ਇੱਕ, ਮਿਲ ਜਾਏਗਾ?
ਗੁੱਟ?
ਹਾਂ।
ਕੋਈ ਨਾ, ਮੈਂ ਪੁੱਛ ਕੇ ਦੱਸਦਾ ਵੀਰੇ।
ਆ ਕਿੰਨੇ ਦਾ ਮਿਲ ਜਾਏਗਾ?
ਉਹ ਇਹ 800-900 ਦਾ।
ਉਹ ਯਾਰ 850 ਦਾ ਦਿੱਤਾ ਸੀ ਪਹਿਲਾਂ ਤਾਂ।
ਹਾਂ।
ਹਾਂ, ਚਾਹੀਦੇ ਆ, ਦੋ ਗੁੱਟ ਚਾਹੀਦੇ ਆ, ਦਵਾ ਦਿਓ।
ਤੇ ਵੀਰੇ ਤੁਸੀਂ ਕੌਣ ਬੋਲ ਰਹੇ ਹੋ? ਮੈਨੂੰ ਪਤਾ ਨਹੀਂ ਹੈ ਵੀਰੇ।
ਰਾਜੂ ਬੋਲ ਰਿਹਾ।
ਰਾਜੂ?
ਰਾਜੂ, ਰਾਜੂ।
ਅੱਜੂ ਯਾਰ, ਮੈਂ ਪਛਾਣਿਆ ਨਹੀਂ ਵੀਰੇ।
ਮੈਂ ਲੈ ਕੇ ਗਿਆ ਸੀ ਤੁਹਾਡੇ ਤੋਂ ਯਾਰ ਪਹਿਲਾਂ।
ਮੇਰੇ ਤੋਂ?
ਇਸੇ ਨੰਬਰ ਹੀ ਦਿੱਤਾ ਸੀ ਤੁਸੀਂ ਉਦੋਂ, ਕਿਹਾ ਸੀ ਇਹ ਨੰਬਰ ਤੇ ਦੱਸ ਕੇ ਮੰਗਾ ਲਿਓ।
ਨਾ ਨਾ ਬ੍ਰੋ, ਰੋਂਗ ਨੰਬਰ।
ਚੱਲ ਤੂੰ ਦੇ ਦੇ ਯਾਰ, ਨੰਬਰ ਨੂੰ ਕੀ ਹੈ, ਤੂੰ ਦੇ ਦੇ ਮੈਨੂੰ, ਦੋ ਗੁੱਟ ਚਾਹੀਦੇ ਆ 850 ਵਾਲੇ।
ਮੈਂ ਲੈ ਕੇ ਆਇਆ ਸੀ।
ਆਹੋ, ਕੋਈ ਗੱਲ ਨਹੀਂ ਯਾਰ, 50 ਰੁਪਏ ਦਾ ਹੀ ਫਰਕ ਹੈ। ਤੂੰ 900 ਕਹਿ ਰਿਹਾ, 850 ਦੇ, 850 ਦਾ ਪਹਿਲਾਂ ਦਿੱਤਾ ਤੁਸੀਂ।
ਕੋਈ ਨਾ, ਪੁੱਛ ਕੇ ਦੱਸਦਾ ਵੀਰੇ।
ਦੱਸ ਦੀ ਫਿਰ, ਐਂ ਚਾਹੀਦਾ ਅੱਜ, ਫਿਰ ਉਡਾਣਾ ਪਤੰਗ ਕੱਲ੍ਹ ਨੂੰ। ਠੀਕ ਹੈ। 800-900 ਦਾ। ਇਹ ਤੁਸੀਂ ਤਸਵੀਰ ਦੇਖੀ ਹੈ ਜਿਸ ਦੇ ਵਿੱਚ ਇੱਕ ਆਨਲਾਈਨ ਬੰਦਾ ਚਾਈਨਾ ਡੋਰ ਦੀ ਗੱਲ ਕਰ ਰਿਹਾ ਹੈ। ਉਹ ਕਹਿੰਦਾ ਕਿ 8 ਜਾਂ 900 ਰੁਪਏ ਦਾ ਤੁਹਾਨੂੰ ਗੁੱਟ ਮਿਲ ਜਾਏਗਾ। ਮਤਲਬ ਇਹ ਲੋਕ ਆਨਲਾਈਨ ਇਸ ਨੂੰ ਧੜੇਲੇ ਨਾਲ ਵੇਚ ਰਹੇ ਹੈ। ਪਟਿਆਲਾ ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਲੋਕਾਂ ਦੇ ਉੱਤੇ ਨਕੇਲ ਪਾਈ ਜਾਵੇ। ਇਹ ਵੀਡੀਓ ਅਸੀਂ ਤੁਹਾਨੂੰ ਸਕਰੀਨ ਦੇ ਉੱਤੇ ਸ਼ੇਅਰ ਕਰਾਂਗੇ। ਇਸ ਤਰ੍ਹਾਂ ਦੇ ਬਹੁਤ ਸਾਰੇ ਨੰਬਰ ਨੇ ਜਿਹੜੇ ਆਨਲਾਈਨ ਇਸ ਡੋਰ ਨੂੰ ਵੇਚ ਰਹੇ ਆ। ਆਖਰ ਕਿਉਂ ਨਹੀਂ ਫੜ ਦੇ ਵਿੱਚ ਆ ਰਹੇ, ਜਦੋਂ ਇੱਕ ਆਮ ਬੰਦੇ ਨੂੰ, ਆਮ ਬੱਚੇ ਨੂੰ ਇਹਨਾਂ ਦਾ ਨੰਬਰ ਪਤਾ ਹੈ, ਉਹ ਇਹਨਾਂ ਦੇ ਕੋਲ ਡੋਰ ਪਰਚੇਜ਼ ਕਰ ਰਿਹਾ ਹੈ। ਇਹ ਘਾਤਕ ਡੋਰ ਹਰੇਕ ਬੱਚੇ ਦੇ ਹੱਥ ਤੱਕ ਪਹੁੰਚਣ ਦੀ ਕੋਸ਼ਿਸ਼ 'ਚ ਹੈ ਤੇ ਫਿਰ ਪੁਲਿਸ ਕਿਉਂ ਨਹੀਂ ਉਹਨਾਂ ਤੇ ਕਾਰਵਾਈ ਕਰ ਰਹੀ? ਕਿਉਂ ਨਹੀਂ ਇਹਨਾਂ ਲੋਕਾਂ ਨੂੰ ਬੁਲਾ ਕੇ ਪੁੱਛਿਆ ਜਾ ਰਿਹਾ ਕਿ ਤੁਸੀਂ ਕਿੱਥੋਂ ਲਿਆ ਰਹੇ ਹੋ, ਕਿਉਂ ਵੇਚ ਰਹੇ ਹੋ? ਤੇ ਇਹ ਅਪਰਾਧ ਹੈ ਜਿਹੜਾ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਸ ਨੂੰ ਬੈਨ ਕੀਤਾ ਗਿਆ ਹੈ, ਤੇ ਫਿਰ ਇਹ ਡੋਰ ਕਿਉਂ ਆ ਰਹੀ ਹੈ? ਪਿਛਲੀ ਸਾਲ ਦੀ ਤੁਹਾਨੂੰ ਮੈਂ ਗੱਲ ਦੱਸ ਦਿਆਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਬੜੀ ਸਖਤੀ ਦਿਖਾਈ ਗਈ ਸੀ, ਪਰ ਪਟਿਆਲਾ ਦੇ ਵਿੱਚ ਇਸ ਵਾਰ ਸਖਤੀ ਨਜ਼ਰ ਨਹੀਂ ਆ ਰਹੀ, ਕਿਉਂਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮਾਮਲੇ ਜ਼ਰੂਰ ਦਰਜ ਹੋ ਰਹੇ ਹੈ। ਕੱਲ੍ਹ ਵੀ ਦਰਜ ਹੋਇਆ, ਪਹਿਲਾਂ ਵੀ ਦਰਜ ਹੋਇਆ, ਪਰ ਪਟਿਆਲਾ ਦੇ ਵਿੱਚ ਹਜੇ ਤੱਕ ਨਾ ਕੋਈ ਰੇਡ ਸਾਹਮਣੇ ਆਈ ਹੈ ਤੇ ਨਾ ਹੀ ਕੋਈ ਮਾਮਲਾ ਦਰਜ ਕੀਤਾ ਗਿਆ। ਜੇਕਰ ਗੱਲ ਕਰ ਲਈਏ ਦੁਕਾਨਦਾਰਾਂ ਦੀ, ਦੁਕਾਨਦਾਰਾਂ ਨਾਲ ਕੀ ਗੱਲ ਹੋਈ ਕਿ ਉਹ ਅੱਜ ਕਹਿੰਦੇ ਆ ਕਿ ਅਸੀਂ ਨਹੀਂ ਵੇਚਦੇ। ਖੈਰ, ਕੋਈ ਮੂੰਹ ਤੇ ਕਹੇਗਾ ਵੀ ਨਹੀਂ ਕਿ ਅਸੀਂ ਵੇਚਦੇ ਹਾਂ, ਪਰ ਇਹ ਆਨਲਾਈਨ ਜਿਹੜੇ ਸਬੂਤ ਹੈ ਇਹ ਤਾਂ ਸਪਸ਼ਟ ਕਰਦੇ ਆ ਕਿ ਬੰਦਾ ਸਿੱਧਾ ਕਹਿ ਰਿਹਾ ਕਿ 8 ਜਾਂ 900 ਰੁਪਏ ਦਾ ਤੁਹਾਨੂੰ ਗੁੱਟ ਮਿਲ ਜਾਏਗਾ। ਸੋ ਲੋਕ ਚਾਈਨਾ ਡੋਰ ਵੇਚਦੇ ਵੀ ਇਸ ਕਰਕੇ ਹੈ ਕਿਉਂਕਿ 400 ਰੁਪਏ ਦਾ ਨਾਰਮਲ ਗੁੱਟ ਹੁੰਦਾ ਤੇ ਇੱਥੇ 900 ਰੁਪਏ ਦਾ ਵਿਕਦਾ। ਸੋ 500 ਰੁਪਏ ਮੁਨਾਫਾ, ਮਤਲਬ 50% ਤੋਂ ਵੀ ਦੁੱਗਣੇ ਤੋਂ ਵੀ ਵੱਧ ਮੁਨਾਫਾ ਕਮਾਉਣ ਦੇ ਲਈ ਲੋਕ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਨ ਲਈ ਤਿਆਰ ਨੇ। ਪਰ ਸੋਚੋ, ਜਿਹੜੇ ਛੋਟੇ ਬੱਚੇ ਜਿਨ੍ਹਾਂ ਦੇ ਹੱਥ ਕੱਟਦੇ ਆ, ਜਿਹੜੇ ਬੇਜ਼ੁਬਾਨ ਪੰਛੀ ਉੱਪਰ ਹੀ ਰਹਿ ਜਾਂਦੇ ਆ ਜਾਂ ਕਰੰਟ ਨਾਲ ਮਰ ਜਾਂਦੇ ਆ ਜਾਂ ਕੁਝ ਬੱਚੇ ਕਰੰਟ ਦਾ ਵੀ ਸ਼ਿਕਾਰ ਹੋਏ ਆ। ਉੱਥੇ ਹੀ ਜੇਕਰ ਮੈਂ ਗੱਲ ਕਰ ਲਾਂ ਕਿ ਇਹ ਜਾਨਲੇਵਾ ਡੋਰ ਅੱਜ ਛੋਟੇ ਛੋਟੇ ਮਾਸੂਮ ਬੱਚਿਆਂ ਦੇ ਹੱਥਾਂ ਦੇ ਵਿੱਚ ਜਾ ਰਹੀ ਹੈ, ਕਿੰਨੀ ਘਾਤਕ ਹੈ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਫਿਰ ਆਖਰ ਕਿਉਂ ਕੁਝ ਲੋਕ ਚੰਦ ਸਿੱਕਿਆਂ ਦੀ ਖਾਤਰ ਲੋਕਾਂ ਦੀ ਜਾਨ ਤੇ ਬੇਜ਼ੁਬਾਨਾਂ ਦੀ ਜਾਨ ਨਾਲ ਖੇਡਣ ਲਈ ਸ਼ੌਂਕ ਬਣਾ ਰਹੇ ਨੇ ਤੇ ਪੈਸਾ ਕਮਾ ਰਹੇ ਨੇ? ਸੋ ਇਸ ਦੇ ਉੱਤੋਂ ਗੁਰੇਜ਼ ਕਰਨਾ ਚਾਹੀਦਾ। ਬੇਨਤੀ ਕਰਾਂਗਾ ਮਾਪਿਓ ਨੂੰ ਕਿ ਆਪਣੇ ਬੱਚਿਆਂ ਨੂੰ ਇਸ ਬਾਰੇ ਸੁਚੇਤ ਕਰੋ, ਉਹਨਾਂ ਨੂੰ ਚਾਈਨਾ ਡੋਰ ਲਿਆਉਣ ਤੋਂ ਰੋਕੋ, ਨਾ ਕਿ ਤੁਸੀਂ ਖੁਦ ਜਾ ਕੇ ਉਹਨਾਂ ਨੂੰ ਕਹੋ ਕਿ ਤੁਸੀਂ ਚਾਈਨਾ ਡੋਰ ਮੇਰੇ ਬੱਚੇ ਨੂੰ ਦੇ ਦਿਓ। ਤੁਹਾਡਾ ਬੱਚਾ ਕਿਸ ਚੀਜ਼ ਨਾਲ ਪਤੰਗ ਉਡਾ ਰਿਹਾ, ਤੁਹਾਨੂੰ ਇਸ ਦੇ ਬਾਰੇ ਪਤਾ ਹੋਣਾ ਚਾਹੀਦਾ ਤੇ ਉਸ ਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹੀ ਉਸ ਨੂੰ ਪਤੰਗ ਉਡਾਉਣ ਦੀ ਤੁਸੀਂ ਇਜਾਜ਼ਤ ਦਿਓ। ਸਿਰਫ ਦੋ ਪਤੰਗ ਜਾਂ ਚਾਰ ਪਤੰਗ ਵੱਧ ਜਾਂ ਘੱਟ ਕੱਟਣਗੇ, ਇਸ ਤੋਂ ਇਲਾਵਾ ਹੋਰ ਚਾਈਨਾ ਡੋਰ ਦਾ ਕੋਈ ਫਾਇਦਾ ਨਹੀਂ ਹੈ, ਪਰ ਉਸ ਦਾ ਨੁਕਸਾਨ ਬਹੁਤ ਵੱਡਾ। ਸੋ ਇਸ ਨੁਕਸਾਨ ਤੋਂ ਬਚਣ ਲਈ ਸਾਨੂੰ ਅਵੇਅਰ ਹੋਣ ਦੀ ਲੋੜ ਹੈ, ਪਟਿਆਲਾ ਪੁਲਿਸ ਨੂੰ ਐਕਸ਼ਨ ਦੇ ਵਿੱਚ ਆਉਣ ਦੀ ਲੋੜ ਹੈ, ਦੁਕਾਨਦਾਰਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਤੇ ਅਜਿਹੇ ਲੋਕਾਂ ਨੂੰ ਧਰ ਦਬੋਚਣ ਦੀ ਜ਼ਰੂਰਤ ਹੈ। ਕੈਮਰਾ ਪਰਸਨ ਦੇ ਨਾਲ anuragsharma, Arth TV Punjab ਦੇ ਲਈ।